ਰਾਣਾ ਜੀ ਦੇ ਅਸੀਂ ਇੱਕੋ ਮੁੱਦਾ ਲੈ ਕੇ ਮੈਦਾਨ 'ਚ ਜਾਣਾ, ਉਹ ਹੈਗਾ ਡਿਵੈਲਪਮੈਂਟ, ਕਿਉਂਕਿ ਸਾਡੇ ਕੰਮ ਬੋਲਦੇ ਆ। ਕਿਸਾਨ ਵਿਚਾਰੇ ਰੁਲਦੇ ਪਏ ਆ, ਜਿਹੜੀਆਂ ਕੱਚੀਆਂ ਜ਼ਮੀਨਾਂ ਵਾਲੇ ਬਾਰਡਰ ਤੇ ਸਾਡੇ ਬੈਠੇ ਹੋਏ ਭਰਾ, ਅੱਜ ਤੱਕ ਕਿਸੇ ਨੇ ਉਹਨਾਂ ਦੀ ਸੁਣਾਈ ਨਹੀਂ ਕੀਤੀ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਸਾਰਿਆਂ ਦੇ ਨਾਲ, ਇਹ ਸਾਰੇ ਮੁੱਦੇ ਰਾਣਾ ਜੀ ਉਹਨਾਂ ਦੇ ਇਹਨਾਂ ਦੇ ਮੁੱਦਿਆਂ ਦਾ ਹੱਲ ਕਰਨਗੇ।
ਇਹ ਜਸ਼ਨ ਫਿਰੋਜ਼ਪੁਰ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਦੇ ਸਮਰਥਕ ਮਨਾ ਰਹੇ ਨੇ। ਰਾਣਾ ਸੋਢੀ ਇੱਥੋਂ BJP ਦੇ ਉਮੀਦਵਾਰ ਹੋਣਗੇ, ਇਸ ਲਈ ਹਮਾਇਤੀਆਂ ਨੇ ਖੁਸ਼ੀ ਮਨਾਈ। BJP ਨੇ 8 ਮਈ ਸ਼ਾਮ ਨੂੰ 3 ਹੋਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਇਹਨਾਂ 'ਚ ਅਨੰਦਪੁਰ ਸਾਹਿਬ ਤੋਂ ਡਾਕਟਰ ਸੁਭਾਸ਼ ਸ਼ਰਮਾ, ਸੰਗਰੂਰ ਤੋਂ ਅਰਵਿੰਦ ਖੰਨਾ ਤੇ ਫਿਰੋਜ਼ਪੁਰ ਤੋਂ ਰਾਣਾ ਸੋਢੀ ਨੇ।
ਮੈਂ ਸਾਰਿਆਂ ਨਾਲ ਵਾਅਦਾ ਕਰਨਾ, ਸਾਰੇ ਵਪਾਰੀ ਭਰਾਵਾਂ ਨਾਲ, ਗਰੀਬ ਤਬਕੇ ਦੇ ਨਾਲ, ਪਿਛੜੀ ਹੋਈ ਜਾਤੀਆਂ ਦੇ ਨਾਲ, ਕਿਸਾਨ ਭਰਾਵਾਂ ਦੇ ਨਾਲ, ਹੋਰ ਬਾਕੀ ਸਾਰੇ ਸਾਥੀਆਂ ਦੇ ਨਾਲ ਕਿ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂਗੇ। ਰਾਣਾ ਜੀ ਦੇ ਅਸੀਂ ਇੱਕੋ ਮੁੱਦਾ ਲੈ ਕੇ ਮੈਦਾਨ 'ਚ ਜਾਣਾ, ਉਹ ਹੈਗਾ ਡਿਵੈਲਪਮੈਂਟ, ਕਿਉਂਕਿ ਸਾਡੇ ਕੰਮ ਬੋਲਦੇ ਆ। ਬਾਕੀ ਦੇ ਵੀ ਕੈਂਡੀਡੇਟ ਉਹਨਾਂ ਦੇ ਕੰਮ ਬੋਲਨੇ ਆ, ਕਿਉਂਕਿ ਉਹ ਸਾਰੇ ਪਹਿਲਾਂ ਇਲੈਕਟਡ ਰਹਿ ਚੁੱਕੇ ਕਿਸੇ ਨਾ ਕਿਸੇ ਤਰੀਕੇ, ਮੌਜੂਦਾ ਸਰਕਾਰ ਵੀ ਹੈਗੀ ਹੈ ਤੇ ਉਹਨਾਂ ਦੇ ਕੰਮ ਬੋਲਣੇ ਚਾਹੀਦੇ। ਤੇ ਅਸੀਂ ਆਪਦੀ ਜਿਹੜੀ ਕੰਮਾਂ ਦੇ ਆਧਾਰ ਤੇ, ਆਪਦੀ ਰਿਲੇਸ਼ਨਸ਼ਿਪਸ ਦੇ ਆਧਾਰ ਤੇ, ਸਾਡੇ ਜਿਹੜੇ ਸਾਥੀ ਹੈਗੇ ਉਹਨਾਂ ਦੇ ਆਧਾਰ ਤੇ, ਸਾਡੀ ਟੀਮ ਜਿਹੜਾ ਸਾਡਾ ਸੰਗਠਨ ਹੈ ਉਹਦੇ ਆਧਾਰ ਤੇ ਅਸੀਂ ਮੈਦਾਨ 'ਚ ਕੁੱਦਣਾ। ਤੇ ਮੈਨੂੰ ਉਮੀਦ ਹੈ ਕਿ ਸਾਰੇ ਭਰਾਵਾਂ ਨੇ, ਜਿਵੇਂ ਕਿਸਾਨ ਵਿਚਾਰੇ ਰੁਲਦੇ ਪਏ ਆ, ਜਿਹੜੀਆਂ ਕੱਚੀਆਂ ਜ਼ਮੀਨਾਂ ਵਾਲੇ ਬਾਰਡਰ ਤੇ ਸਾਡੇ ਬੈਠੇ ਹੋਏ ਭਰਾ, ਅੱਜ ਤੱਕ ਕਿਸੇ ਨੇ ਉਹਨਾਂ ਦੀ ਸੁਣਾਈ ਨਹੀਂ ਕੀਤੀ, ਕੱਚੀਆਂ ਜ਼ਮੀਨਾਂ ਉਹਨਾਂ ਦੀਆਂ ਖੋਹ ਕੇ ਲੈ ਗਏ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਸਾਰਿਆਂ ਦੇ ਨਾਲ, ਇਹ ਸਾਰੇ ਮੁੱਦੇ ਰਾਣਾ ਜੀ ਉਹਨਾਂ ਦੇ ਇਹਨਾਂ ਦੇ ਮੁੱਦਿਆਂ ਦਾ ਹੱਲ ਕਰਨਗੇ। ਜਦੋਂ ਇੱਕ ਵਾਰੀ ਤੁਸੀਂ ਉਸ ਜਗ੍ਹਾ ਤੇ ਭੇਜਤਾ ਕਿ ਰਾਣਾ ਜੀ ਜਾ ਕੇ ਤੁਹਾਡੀ ਗੱਲ ਉੱਥੇ ਉਠਾ ਸਕਣ ਤੇ ਮਸਲੇ ਹੱਲ ਕਰਾ ਸਕਣ।
ਰਾਣਾ ਸੋਢੀ ਕੈਪਟਨ ਸਰਕਾਰ ਵੇਲੇ Punjab ਦੇ ਖੇਡ ਮੰਤਰੀ ਰਹੇ ਨੇ। 2 ਦਸੰਬਰ 2022 ਨੂੰ ਰਾਣਾ ਗੁਰਮੀਤ ਸਿੰਘ ਸੋਢੀ BJP 'ਚ ਸ਼ਾਮਿਲ ਹੋਏ। ਰਾਣਾ ਗੁਰਮੀਤ ਸਿੰਘ ਸੋਢੀ ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਲੋਕਾਂ 'ਚੋਂ ਨੇ। ਰਾਣਾ ਗੁਰਮੀਤ ਸਿੰਘ ਸੋਢੀ ਲਗਾਤਾਰ 4 ਦਫਾ ਗੁਰਹਰਸਹਾਏ ਤੋਂ ਵਿਧਾਇਕ ਰਹੇ ਨੇ, ਪਰ 2022 ਦੀਆਂ ਵਿਧਾਨ ਸਭਾ ਚੋਣਾਂ ਉਹਨਾਂ ਨੇ ਫਿਰੋਜ਼ਪੁਰ ਸ਼ਹਿਰੀ ਤੋਂ ਲੜੀਆਂ ਸਨ, ਪਰ ਉਹ ਤੀਜੇ ਨੰਬਰ ਤੇ ਆਏ ਸੀ ਤੇ ਹੁਣ ਉਹ ਲੋਕ ਸਭਾ ਚੋਣ ਲੜ ਰਹੇ ਨੇ।